ਦੀ ਰੱਖਿਆ ਕਰੋ ਰੱਖਿਆ ਕਰੋ ਰੱਖਿਆ ਲੋਕਾਂ ਦੀਆਂ ਕੀਮਤੀ ਜਾਨਾਂ ਦੀ ਰੱਖਿਆ ਕਰੋ ਰੱਖਿਆ ਕਰੋ ਰੱਖਿਆ ਆ ਜਾ ਆ ਰਹੇ ਚੱਲਦੇ ਆਜੇ ਤੋਂ ਬੋਪਾ ਦੀ ਪੁੱਤ ਵਾਜੀ ਪੰਜਾਬ ਸਰਕਾਰ ਹਾਏ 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 ਹਵਾਲਾ ਖਤੇ ਰਪਾਦਸ ਮਾਰਦੇ ਤੇ ਦੇਵ ਨੇ ਨਹੀਂ ਆ ਰਹੇ ਬੋਤਲ ਨਾਲ ਕਾਲੀਦਾਰ ਸੀ ਜੀ ਅਸੀਂ ਨਹੀਂ ਵੱਡਾ ਫਰਾ ਲੱਗ ਰਿਹਾ ਜੀ ਇਹਦੀ ਮੰਨਣੇ ਮੰਗ ਪੱਤਰ ਦਿੱਤਾ ਵੀ ਨਹੀਂ ਚਾਈਨਾ ਤੋਂ 11 ਕੁ ਮਹੀਨੇ ਪਹਿਲਾਂ ਤੋਂ ਪੂਰਤ ਤੋਂ ਵੀ ਲੈ ਉੱਪਰ ਦਾ ਮੰਗ ਪੱਤਰ ਜੀ ਨੰਬਰ ਕਰਤਾ ਹੈ ਕਿ ਇਹਦੇ ਕਾਰਵਾਈ ਕਰ ਰਹੇ ਅਸੀਂ ਹੋਰ ਕਿੰਨਾ ਪਰ ਜੀ ਜਿਹੜਾ ਵੀ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਅਸੀਂ ਉਹਨੂੰ ਵੀ ਲਾਗੂ ਕਰਾਂਗੇ ਤੇ ਸਪੱਸ਼ਟ ਪੱਤਰ ਕੀ ਲੱਗਦਾ ਵੀ ਸਖਤ ਕਾਨੂੰਨ ਨਾ ਹੋਣ ਦੇ ਕਾਰਨ ਜਿਹੜਾ ਹੈਗਾ ਕਿ ਕਿਸੇ ਨੂੰ ਡਰ ਨਹੀਂ ਹੈਗਾ ਨਹੀਂ ਇਹ ਕਿਤਨਾ ਕਿਤੇ ਹੈਗਾ ਜੀ ਪੈਸਾ ਹੈ ਬੇਲੇਵਲ ਪੈਸਾ ਹੈ ਕਿਤਨਾ ਕਿਤਨਾ 900 ਰੁਪਏ 사이 ਚਾਹੁੰਦੇ ਨਾਲ ਇਹ ਵੀ ਛੇਤੀ ਕਰਾਓ ਹਨ ਕੋਈ ਗੱਲ ਨਹੀਂ ਜਿਹੜੀ ਕੋਰਟ ਵਿੱਚ ਫਾਈਲ ਹੋ ਕੇ ਜਨਰਲ ਉਸ ਤੋਂ ਬਾਅਦ ਵੀ ਜਿਹੜੀ ਅੱਜ ਤੱਕ ਦੇਣ ਵਾਲੀ ਆ ਰਹੀ ਹੈ ਹਾਂਜੀ ਆਪਾਂ ਉਹ ਕਹਿ ਸਕਦੇ ਹਾਂ ਜਿਹੜਾ ਬੇਲੇਵਲ ਪੈਸਾ ਹੋਰ ਕਰਦੇ ਨੇ ਕਿੰਨਾ ਨਾ ਕੋਈ ਵੀ ਜੀ ਅਲੀਦਾਰ ਸੁਤੰਤਰ ਜਿਹੜਾ ਹਮੇਸ਼ਾ ਭਾਗ ਦੇ ਮੁੱਦੇ ਥੱਗਤਾ ਚ ਲੋਕਾਂ ਚ ਵੀਡੀਏ ਰਾਹੀ ਆਹਾਰ ਦਾ ਤੇ ਜਨਤਕਤਾ ਉਤੇ ਸੜਕਾਂ ਤੇ ਲੋਕਾਂ ਨੂੰ ਜਗਾਉਂਦਾ ਉਹਦਾ ਕਾਰਨ ਇਹ ਹੈ ਕਿ ਸੰਤ ਪੰਚੀ ਨੇੜੇ ਆ ਰਹੀ ਹੈ ਇਹ ਦਿਨਾਂ ਚ ਜਾ ਕੇ ਜਿਵੇਂ ਲੋਕ ਨਸ਼ਾ ਵੇਚਦੇ ਨੇ ਨਾ ਜਿਵੇਂ ਨੇ ਦੋ ਨੰਬਰ ਕੰਮ ਕਰਦੇ ਨੇ ਇਹ ਵੀ ਇੱਕ ਨਮਾ ਪਣਾ ਕੇ ਖੋਰ ਖਤੰਦਾ ਕਿ ਚਾਇਨਾ ਡੋਰ ਆ ਪਤੰਗਬਾਜੀ ਅੱਜ ਤੋਂ ਨਹੀਂ ਲੰਬੇ ਅੱਦੇ ਤੋਂ ਹੋਈ ਜੀ ਕਿਤੇ ਕਦੇ ਅਪਰਾਧ ਨਹੀਂ ਕਰਿਆ ਹੰਦੀ ਰਹੀ ਪਰ ਹੁਣ ਤੇਰੀ ਨਾਮਰਾਦ ਬਿਮਾਰੀ ਕਿਹੜੀ ਫੈਕਟਰੀ ਚ ਬਣਦੀ ਆ ਕਿੱਥੇ ਬਣਦੀ ਆ ਚਾਇਨਾ ਡੋਰ ਸਰਕਾਰਾਂ ਪੰਜਾਬ ਦੇ ਸੁਪੀਆਂ ਉਹਨਾਂ ਨਾਲ ਅੱਜ ਜਿਹੜੀਆਂ ਤੁਸੀਂ ਫੋਟੋਆਂ ਦੇਖਦੇ ਹੋ ਇਸ ਤਰ੍ਹਾਂ ਸਾਡੇ ਲੋਕਾਂ ਦੀ ਸਾਡੇ ਮੱਛੀਆਂ ਦੀ ਜਾਨ ਮਾਲ ਇੰਨੀ ਖਤਰੇ ਚ ਚਲੀ ਗਈ ਕਿ ਡਾਕਟਰ ਨੇ ਜਦ ਹੀ ਪਟਿਆਲੇ ਬੀਬੀ ਦਾਖਲ ਹੋਈਆ ਉਹਦੇ ਗਰਦਨ 'ਚ ਆਏ ਹੱਥ ਪਾ ਕੇ ਦਿਖਾਇਆ ਗਰਦਨ 'ਚ ਹੱਥ ਤੱਕ ਪੈ ਰਿਹਾ ਹੈ ਇਹ ਦਿਖਾਤਾ ਸਾਰਾ ਅਸੀਂ ਸਿਰਫ 4 ਪੈਸੇ ਬਣਾਉਣ ਦੇ ਮਾਰੇ ਵੀ 100 150 ਦਾ ਗੁੱਟਾ ਆਇਆ 5 5 7 7 ਦਾ ਵੇਚਤਾ ਸਾਡੇ ਲੋਕਾਂ ਨੂੰ ਇਹ ਕਰਦੇ ਸਾਡੇ ਚੁਈ ਨੇ ਮੈਂ ਤਾੜਨਾ ਦਿੱਤਾ ਕਿ ਕਿਵੇਂ ਦਸੇ ਵਾਲੇ ਸਦਾਕਰਾਂ ਨੂੰ ਸਰਕਾਰ ਫੜਫੜ ਤੋਂ ਲੱਤੀਆ ਇਸੇ ਤਰ੍ਹਾਂ ਚਾਇਨਾ ਡੋਰ ਵਾਲਿਆਂ ਨੂੰ ਇਹ ਨਹੀਂ ਹੈ ਫੜ ਕੇ ਬਾਅਦ 'ਚ ਲਿਆਉਂਦੇ ਨੇ ਥਾਣੇ ਵਾਲੇ ਪਹਿਲਾਂ ਜਵਾਨ ਤੱਕੈਦ ਨੇ ਤੇਰੀ ਭੜਤੀ ਆ ਜਾ ਇਹ ਜਿਹੜਾ ਅਧਰੂਨੀ ਫੋਰਖਤ ਦਾ ਇਹ ਵੀ ਲੋਕਾਂ 'ਚ ਜੱਤਕ ਹੋ ਗਿਆ ਇਹ ਬੰਦ ਹੋਣਾ ਚਾਹੀਦਾ ਪਹਿਲਾਂ ਅਸੀਂ ਬਲਾਵਤ ਫੋਰਾ ਨੂੰ ਤਿਹਾਰਾਂ ਦੇ ਸਮੇਂ ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਫੜੋ ਬਲਾਵਤ ਫੋਰਾ ਵਾਲਾ ਮਹਿਕਮਾ ਸੁਤਾਰ ਰਹਿਦਾ ਤੂੰ ਪੁੱਤਣ ਖਾਹਾ ਲੈਂਦੀ ਆ ਨਾ ਸਾਡੇ ਜੇਪਾਂ 'ਚ ਜਾਂਦੀ ਆ ਨੇ ਉਹ ਕਹਿੰਦੇ ਹੁਣ ਬਿਨਾਂ ਤਿਹਾਰ ਤਾਂ ਉਹ ਛਾਪਾਂ ਦੀ ਮਾਰ ਨਹੀਂ ਇਸੇ ਤਰ੍ਹਾਂ ਚਾਇਨਾ ਡੋਰ ਵਾਲੇ ਇਹ ਤੁਹਾਨੂੰ ਹੁਣ ਦੇਖਣਗੇ ਚਾਇਨਾ ਡੋਰ ਤਾਂ ਨਾਬੇਜ ਵੀ ਆ ਗਈ ਸਾਰੇ ਪੰਜਾਬ 'ਚ ਕੀ ਬਿੱਲ ਦਾ ਇੰਡੀਆ 'ਚ ਆ ਗਈ ਹੋਈਆਂ ਜਿੱਥੇ-ਜਿੱਥੇ ਤਿਹਾਰ ਮਨਾਇਆ ਜਾਂਦਾ ਇਹਨੂੰ ਤਿਹਾਰ ਕਹਿੰਦੇ ਨੇ ਪਰ ਨੌ ਮਰਾਦਗੋਰੀ ਜਿਹੜੀ ਜਾਨਾਂ ਲੈਂਦੀ ਹੈ ਉਹਦੇ ਲਈ ਇੱਥੋਂ ਦੇ ਪ੍ਰਸ਼ਾਸਨਦੂਤੇ ਸੀ ਆਪਣਾ ਘਰ ਤਾਂ ਸਮਾਰ ਗਏ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇੱਥੋਂ ਦੀ ਸਾਰੇ ਜਿੰਨੇ ਜ਼ਿੰਮੇਵਾਰ ਬੰਦੇ ਨੇ ਮਿਊਸਪਲ ਕਮੇਟੀ ਦਾ ਪ੍ਰਧਾਨ ਹੋਇਆ ਉਹ ਆਪਣੇ ਸਾਰੇ ਐਮਸੀਆਂ ਦੀ ਮੀਟਿੰਗ ਬੁਲਾਵੇ ਮੀਟਿੰਗ ਬੁਲਾ ਕੇ ਉਹਨਾਂ ਨੂੰ ਕਹੇ ਵੀ ਆਪਦੇ ਆਦੇ ਮਹਾਨੇ 'ਚ ਗੌਰ ਕਰੋ ਭਾਈ ਦੂਜੇ ਬੰਦੇ ਆਟੋ ਰੱਖਸ਼ਾ ਲਾ ਕੇ ਹੋਰ ਮਿਆਦੀ ਤਾਂ ਆ ਆ ਗਿਆ ਜੀ ਆ ਆ ਗਿਆ ਕਰੀ ਜਾਂਦੇ ਨੇ ਇਹ ਵੀ ਕਿਰਪਾ ਕਰਨ ਕਿ ਇਹਦੇ ਲਈ ਵੀ ਸਪੀਕਟ ਸਾਰੇ ਲੋਕਾਂ ਨੂੰ ਬਤਾਉਣ ਕਿ ਜੇ ਕਿਸੇ ਦੇ ਘੁੱਠੇ ਤੇ ਚੜਿਆ ਵਾ ਬੱਚਾ ਨੂੰ ਦੇਖ ਲਿਆ ਚੈਨਾ ਕੋਲ ਪੰਚ ਕਢਾਉਗਾ ਫੜਿਆ ਗਿਆ ਉਹ ਘੁੱਠੇ ਦਾ ਜਿਹਦੇ ਘਦੀ ਦਾ ਘਰ ਆ ਉਹਦੇ ਤੇ ਕਾਰਵਾਈ ਉਹ ਬੱਚਾ ਬੱਤੇ ਨੂੰ ਬਾੜਕੇ ਪੁੱਛੋ ਵੀ ਕਿੱਥੋਂ ਲੈ ਕੇ ਆਇਆ ਜੇ ਉਹ ਜਿਹੜੇ ਦੁਕਾਨਦਾਰ ਤੋਂ ਲੈ ਕੇ ਆ ਉਹਦੇ ਤੇ ਕਾਰਵਾਈ ਬਲੂਰ ਦੀ ਸਰਕਾਰ ਪੰਜਾਬ ਦੀ ਸਾਡੀ ਹੈ ਆਮ ਆਦਮੀ ਦੀ ਹੈ ਇਹ ਕਾਨੂੰਨ ਵੀ ਸਖਤ ਬਣਾਵੇ ਜਿੱਦੇ ਨਾਲ ਘੱਟੋ ਘੱਟ ਬੰਦਾ 6 ਮਹੀਨੇ ਅੰਦਰ ਰਹੇ ਉਹ ਤੋਂ ਬਿਨਾ ਕੇਸ ਚੱਲੇ ਤੇ ਉਹਨੂੰ ਫਾਂਸੀ ਤੱਕ ਲੈ ਕੇ ਜਾਣ 20 ਸਾਲ ਦੀ ਉਮਰ ਕੈਦ ਹੋਵੇ ਉਹ ਜਾਨ ਲੜਾਇ ਰਿਹਾ ਨੇ ਇੱਕ ਬੰਦੇ ਨੇ ਕਿਤੇ ਨਾ ਕਿਤੇ ਮਾਵਾਪੂ ਵੀ ਜਿਵੇਂ ਮਾਵਾਪੂ ਨੂੰ ਤੇ ਪਤੀ ਨੂੰ ਵੀ ਚਾਇਨਾ ਟੌਰ ਲੈ ਕੇ ਆ ਰਹੇ ਸਾਡੇ ਮੈਂ ਕਹਿ ਰਿਹਾ ਜਿਹਦੇ ਕੋਠੇ ਤੇ ਚੜਾਉਂਦਾ ਉਹ ਵੀ ਤੇ ਮਾਂ ਪਿਓ ਵੀ ਦੂਜੇ ਬੰਦੇ ਜਿਹੜਾ ਪ੍ਰਸ਼ਾਸਨ ਹੈ ਉਹ ਟੀਚਰਾਂ ਦੀ ਵੀ ਡਿਊਟੀ ਲਾਵੇ ਜਿੰਨਾ ਬੱਚਾ ਟੀਚਰ ਦੀ ਮੰਨਦਾ ਉਹਨੇ ਮਾਂ ਪਿਓ ਦੀ ਨਹੀਂ ਮੰਨਦਾ ਸਕੂਲਾਂ ਕਾਲਜਾਂ 'ਚ ਜਾਗਰੂਤੀ ਪੈਦਾ ਕਰਨ ਜਿਹੜੇ ਆ ਦਿੱਤੇ ਇਹਦਾ ਚ ਕੀਮਤੀ ਜਾਨਾਂ ਬਚਾਉਣ ਦੀ ਲੋੜ ਆ ਪੁਲਿਸ ਪਾਸੇ ਨਾ ਕਰਦੀ ਪਰ ਵੱਡਾ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ ਅੱਜ ਕਾਰਵਾਈ ਤਾਂ ਨਹੀਂ ਕਰਦੀ ਪੁਲਿਸ ਕਹਿੰਦੀ ਕਾਨੂੰਨ ਹੈ ਨਹੀਂ ਅਸੀਂ ਕਹਿੰਦੇ ਕਾਨੂੰਨ ਬਣਾਉਣਾ ਸਰਕਾਰ ਨੇ ਸਾਡਾ ਮੁੱਖ ਮੰਤਰੀ ਆਮ ਹੈ ਪਤੰਗ ਚੜਾਈ ਦੇ ਵਿੱਚ ਮੈਨੂੰ ਪਤਾ ਲੱਗਿਆ ਕੱਲ੍ਹ ਕਹਿੰਦੇ ਫਰੀਦਕੋਟ ਸ਼ਾਇਦ ਪਤੰਗ ਚੜਾਈ ਦਾ ਮੇਲਾ ਲਾਇਆ ਜੇ ਅਸੀਂ ਮੇਲੇ ਲਾ ਲ ਕੇ ਲੋਕਾਂ ਨੂੰ ਜਗਾਵਾਂਗੇ ਫਿਰ ਜਿਹੜਾ ਨਸ਼ੇ ਦਾ ਸਦਾਕਰ ਆ ਉਹਨੂੰ ਤਾਂ ਸਾਹ ਉਹਨਾਂ ਦਾ ਚਾਅ ਚੜਦਾ ਵੀ ਹੁਣ ਸਾਡਾ ਕੰਮ ਬਣੂਗਾ ਉਹੀ ਤਾਂ ਹੀ ਤਾਂ ਲਿਆ ਕੇ 100 ਰੁਪਏ ਦਾ ਗੁੱਟਾ ਹੁੰਦਾ ਹੈ ਕੋਈ ਸਾਫ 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 ਤੱਕ ਵੇਚਿਆ ਜਾ ਰਿਹਾ ਹੈ ਇਹਦੇ ਲਈ ਇਹ ਸਮਝਣਾ ਚਾਹੇ ਪੁਲਿਸ ਪ੍ਰਸ਼ਾਸਨਾ ਕਾਹੇ ਸਿਵਲ ਪ੍ਰਸ਼ਾਸਨ ਹੈ ਕਾਹੇ ਰਾਜਨੀਤਿਕ ਲੋਕ ਨੇ ਕਿ ਇਹ ਗੱਤ ਨਾ ਸਾਡੀਆਂ ਵੀ ਵੱਟੀਆਂ ਜਾ ਸਕਦੀ ਨੇ ਸਾਡੇ ਬੱਚਿਆਂ ਅੰਦਰ ਨਾਲ ਵੀ ਹੋ ਸਕਦੀ ਹੈ ਸਾਡੇ ਦਾ ਖੁੱਦ ਵੀ ਹੋਊ ਤੁਸੀਂ ਅੱਜ ਇੱਕ ਵਾਰ ਤੇ ਆਉਂਦੇ ਹੋ ਪੱਤਰਕਾਰ ਉਹਨੂੰ ਤੁਸੀਂ ਰਿਸਕ ਲਈ ਕੀ ਪਤਾ ਲਾਦਾ ਕਿੱਥੇ ਕਿੱਥੋਂ ਗੱਲ ਚ ਪਾਏ ਜੇ ਫਿਰ ਉਹ ਐਡੀ ਫਿਰ ਵੱਡਾ ਜਾਨਵਰਾਂ ਦਾ ਉਹ ਵਹਾਲ ਹੈ ਕਿ ਇਹਦੀ ਕਟੰਗ ਵੱਟ ਕੇ ਲੈ ਜਾਂਦੀ ਹੈ ਜੰਨਾਡੋਰ ਕਿਸੇ ਜਾਨਵਰ ਮਾਰਿਆ ਜਾ ਰਿਹਾ ਹੈ ਇਹ ਕਹਿੰਦੇ ਅਸੀਂ ਕਹਿ ਰਹੇ ਹਾਂ ਜਾਨਵਰਾਂ ਦੀ ਅਸੀਂ ਦਰਖਤਾ ਦੀ ਰੱਖਿਆ ਕਰਦੇ ਆਂ ਕਰਨ ਰੱਖੀ ਗੱਦੀ ਕਰਦੇ ਆਂ ਜੀ ਉਹਦਾ ਵੱਡ ਬਡਈਆ ਸਰਿਆਂ ਵਿੱਚ ਚੱਲ ਰਿਹਾ ਬਹੁਤ ਵੱਡਾ ਦਿਖਾਤਾ ਹੈ ਇਸ ਕਰਕੇ ਅਸੀਂ ਅੱਜ ਸੜਕ ਤੇ ਆਏ ਆਂ ਆਗੇ ਅੱਜ